ਸੰਯੁਕਤ ਗੈਰ ਰਾਜਨੀਤਿਕ ਮੋਰਚੇ ਦੇ ਸੱਦੇ ਤੇ ਕਿਸਾਨਾਂ ਨੇ ਅਮਰਕੋਟ 'ਚ ਫੂਕੇ ਕੇਂਦਰ ਸਰਕਾਰ ਦੇ ਪੁਤਲੇ। ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਪਿਛਲੇ ਲੰਮੇ ਸਮੇਂ ਤੋਂ ਸੰਘਰਸ਼ ਦੇ ਰਾਹ ਤੇ ਤੁਰੇ ਹਨ ਅਤੇ ਲੰਮੇ ਸਮੇਂ ਤੋਂ ਖਨੌਰੀ ਅਤੇ ਸ਼ੰਭੂ ਬਾਰਡਰ ਉੱਪਰ ਆਪਣੀਆਂ ਮੰਗਾਂ ਨੂੰ ਲੈ ਕੇ ਸੰਘਰਸ਼ ਕਰ ਰਹੇ ਹਨ। ਅੱਜ ਸੰਯੁਕਤ ਗੈਰ ਰਾਜਨੀਤਿਕ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨਾਂ ਨੇ ਤਰਨਤਾਰਨ ਦੇ ਕਸਬਾ ਅਮਰਕੋਟ ਵਿੱਚ ਕੇਂਦਰ ਸਰਕਾਰ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਅਤੇ ਪੁਤਲੇ ਫੂਕੇ। ਕਿਸਾਨ ਆਗੂਆਂ ਨੇ ਸੰਘਰਸ਼ ਨੂੰ ਹੋਰ ਤੇਜ਼ ਕਰਨ ਦੀ ਚੇਤਾਵਨੀ ਦਿੰਦਿਆਂ ਕਿਹਾ ਕਿ ਉਹਨਾਂ ਦੀਆਂ ਮੰਗਾਂ ਨੂੰ ਮੰਨ ਲਿਆ ਜਾਵੇ ਅਤੇ ਉਹਨਾਂ ਦੇ ਸਬਰ ਨੂੰ ਹੁਣ ਹੋਰ ਪਰਖਿਆ ਨਾ ਜਾਵੇ। ਹੋਰ ਕੀ ਕਿਹਾ, ਤੁਸੀਂ ਵੀ ਸੁਣੋ।
ਜਗਜੀਤ ਸਿੰਘ ਡੱਲੇਵਾਲ ਦਾ ਛਿਆਲੀਵਾਂ ਦਿਨ ਆ, ਪਰ ਬੜੀ ਅਫਸੋਸ ਦੀ ਗੱਲ ਆ, ਉਹ ਸਰਕਾਰਾਂ ਨੂੰ ਸ਼ਰਮ ਦੀ ਗੱਲ ਆ ਵੀ ਉਹਨਾਂ ਦੇ ਅਜੇ ਤੱਕ ਉਸ ਸਰਦਾਰ ਦਾ, ਉਸ ਕਿਸਾਨ ਆਗੂ ਦਾ ਅਜੇ ਤੱਕ ਪਤਾ ਨਹੀਂ ਲਿਆ। ਤੇ ਲਗਾਤਾਰ ਜਿਹੜੀਆਂ ਕਿਸਾਨ ਜਥੇਬੰਦੀਆਂ ਸਾਰੇ ਦੇਸ਼ ਦੀਆਂ ਲਗਾਤਾਰ ਵਿਰੋਧ ਕਰ ਰਹੀਆਂ, ਜਿਹੜਾ ਐਮਐਸਪੀ ਮੰਗ ਰਹੀਆਂ ਨੇ, ਗਰੰਟੀ ਕਾਨੂੰਨ ਮੰਗ ਰਹੀਆਂ, ਸਰਕਾਰ ਤੋਂ ਕੁਝ ਨਹੀਂ ਮੰਗ ਰਹੀਆਂ, ਸਿਰਫ ਤੇ ਸਿਰਫ ਗਰੰਟੀ ਕਾਨੂੰਨ ਮੰਗ ਰਹੀਆਂ ਵੀ ਇਹਦਾ ਕਾਨੂੰਨ ਬਣਾ ਦੇ ਫਸਲਾਂ ਦਾ, ਜਿਹੜਾ ਵੀ ਕੋਈ ਵਪਾਰੀ ਲਵੇ ਜਾਂ ਸਰਕਾਰ ਲਵੇ, ਰੇਟ ਇੱਕ ਹੋਵੇ, ਕਿਉਂਕਿ ਸਰਕਾਰ ਜਿਹੜੀ ਐਮਐਸਪੀ ਬਣਾਉਂਦੀ ਆ ਉਹਦੇ ਤੇ ਵਪਾਰੀ ਨਹੀਂ ਖਰੀਦਦਾ, ਵਪਾਰੀ ਕਿਸਾਨਾਂ ਨੂੰ ਲੁੱਟ ਕੇ ਖਰੀਦਦਾ। ਸਾਡੀ ਇਹੋ ਹੀ ਮੰਗ ਆ ਤੇ ਲਗਾਤਾਰ ਮੰਗ ਆ। ਤੇ ਸਾਡਾ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਮਰਨ ਵਰਤ ਤੇ ਬੈਠਾ, ਓਨਾ ਚਿਰ ਉਹ ਕਹਿੰਦਾ ਵੀ ਮੇਰਾ ਮਰਨ ਵਰਤ ਜਾਰੀ ਰਹੂ ਜਿੰਨਾ ਚਿਰ ਗਰੰਟੀ ਕਾਨੂੰਨ ਨਹੀਂ ਮੰਨਦਾ। ਬਹੁਤ ਰਾਜਨੀਤਿਕ ਪਾਰਟੀਆਂ ਹੋਰ ਵੀ ਧਿਰਾਂ ਉਹਦੇ ਉਹਦੇ ਕੋਲ ਆਈਆਂ, ਪਰ ਉਹਨੇ ਆਖਿਆ ਵੀ ਮੇਰਾ ਫਿਕਰ ਨਾ ਕਰੋ। ਸਾਢੇ ਸੱਤ ਲੱਖ ਕਿਸਾਨ ਜਿਹੜਾ ਉਹ ਅਜੇ ਤੱਕ ਸ਼ਹੀਦੀਆਂ ਪਾ ਜਗਾ ਕਿਸਾਨ ਦੇ ਕਿਸਾਨੀ ਦੇ ਦੁੱਖੋਂ, ਕੋਈ ਕਿਸਾਨੀ ਘਾਟੇ ਦਾ ਧੰਦਾ, ਇਸ ਕਰਕੇ ਉਹ ਕਹਿ ਰਿਹਾ ਮੇਰਾ ਫਿਕਰ ਨਾ ਕਰੋ, ਜਿਹੜੇ ਸਾਢੇ ਸੱਤ ਲੱਖ ਸਾਡੇ ਪਰਿਵਾਰਾਂ ਦੇ ਜੀ ਚਲੇ ਗਏ ਨੇ ਉਹ ਉਹਨਾਂ ਦਾ ਫਿਕਰ ਕਰੋ ਤੇ ਮੈਨੂੰ ਐਮਐਸਪੀ ਦਿਓ। ਜਿੱਧਰ ਮੈਨੂੰ ਐਮਐਸਪੀ ਦੇ ਦੋਗੇ ਉੱਧਰ ਮੈਂ ਆਪਣਾ ਜਿਹੜਾ ਨਾ ਮਰਤ ਵਰਤ ਛੱਡ ਦੂੰਗਾ। ਇਸ ਕਰਕੇ ਅਸੀਂ ਅੱਜ ਦਸ ਤਰੀਕ ਨੂੰ ਭਾਜਪਾ ਦੇ ਮੋਦੀ ਸਰਕਾਰ ਦੇ ਤੇ ਸਾਰੀ ਭਾਜਪਾ ਦੇ ਪੁਤਲੇ ਸਾੜ ਰਹੇ। ਉਸ ਤੋਂ ਬਾਅਦ ਤੇਰਾਂ ਤਰੀਕ ਨੂੰ ਅਸੀਂ ਮਤਲਬ ਜਿਹੜਾ ਇਹਦਾ ਦੁਬਾਰਾ ਕਾਨੂੰਨ ਲੈ ਕੇ ਆਉਂਦੇ ਆ, ਸਾਰਿਆਂ ਰਾਜਾਂ ਨੂੰ ਦੱਸਿਆ ਵੀ ਇਹ ਕਾਨੂੰਨ ਦੁਬਾਰਾ ਜਿਹੜੇ ਤਿੰਨ ਕਾਲੇ ਕਾਨੂੰਨ ਲਾਗੂ ਕਰੋ। ਉਹਦੇ ਵਿਰੋਧ ਦੇ ਵਿੱਚ ਅਸੀਂ ਘਰ ਘਰ, ਮੈਂ ਅਪੀਲ ਕਰਦਾ ਵੀ ਘਰ ਘਰ ਜਾ ਜਿਹੜੇ ਰਾਤ ਨੂੰ ਆਪਾਂ ਭੁੱਗੇ ਬਾਲਦੇ ਆ, ਉਹਨਾਂ ਦੇ ਕਾਨੂੰਨ ਦੀਆਂ ਕਾਪੀਆਂ ਆਪਾਂ ਸਾੜਨੀਆਂ ਨੇ। ਇਸ ਕਰਕੇ ਸਾਰੇ ਮੇਰੇ ਕਿਸਾਨ ਆਗੂ ਜਿਹੜੇ ਆ ਉਹ ਧਿਆਨ ਰੱਖਿਓ ਜੇ, ਤੇਰਾਂ ਤਰੀਕ ਨੂੰ ਆਪਾਂ ਲੋਹੜੀ ਵਾਲੇ ਦਿਨ ਆਪਾਂ ਜਿਹੜੇ ਆ ਭੁੱਗੇ ਦੇ ਵਿੱਚ, ਜਿਹੜੇ ਆਪਾਂ ਪਿੰਡਾਂ ਦੇ ਵਿੱਚ, ਘਰਾਂ ਦੇ ਵਿੱਚ ਭੁੱਗੇ ਬਾਲਦੇ ਆ, ਜਿਹੜੇ ਅੱਗ ਬਾਲ ਕੇ ਸਾਰੇ ਜੀ ਉੱਥੇ, ਸਾਰੇ ਪਰਿਵਾਰ ਸਾਰੇ ਇਕੱਠੇ ਹੁੰਦੇ, ਉੱਥੇ ਆਪਾਂ ਕਾਨੂੰਨ ਦੀਆਂ ਕਾਪੀਆਂ, ਜਿਹੜੇ ਪੁਰਾਣੇ ਕਾਲੇ ਕਾਨੂੰਨ ਆਪਾਂ ਰੱਦ ਕਰਵਾਏ ਨੇ, ਉਹ ਦੁਬਾਰਾ ਕਿਸੇ ਚੋਰ ਮੋਰੀ ਰਾਹੀਂ ਵਾਪਸ ਕਰ ਰਹੇ ਆ ਉਹਦਾ। ਇਸ ਕਰਕੇ ਭਾਈ ਅਸੀਂ ਮੈਂ ਅਪੀਲ ਕਰਦਾ ਸਾਰੇ ਹਿੰਦੁਸਤਾਨ 'ਚ, ਸਾਰੇ ਪੰਜਾਬ ਦੇ ਵਿੱਚ, ਪੰਜਾਬੀਓ ਤੁਸੀਂ ਅੱਗੇ ਜੇ ਤੇ ਅੱਗੇ ਹੀ ਰਹਿਣਾ, ਤੁਹਾਡੀਆਂ ਪੱਗਾਂ ਨੂੰ ਸਲਾਮ ਆ। ਇਹ ਚੀਜ਼ ਨੂੰ ਆਪਾਂ ਖਿਆਲ ਰੱਖਣਾ ਔਰ ਆਪਾਂ ਇਸ ਨੂੰ ਜੱ- ਜਿੱਤ ਨੂੰ ਲੈ ਕੇ ਜਾਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਾਸ ਆਤਮਾ ਸਿੰਘ, ਪਿੰਡ ਬਲੋਪੱਤੀ, ਜੂਨ ਜਨਰਲ ਸਕੱਤਰ। ਅੱਜ ਅਸੀਂ ਬੇਨਤੀ ਕਰਦੇ ਹਾਂ, ਜੋ ਸਾਡੇ ਦੋਵਾਂ ਫੋਰਮਾਂ ਨੇ, ਸੰਭੂ ਮੋਰਚੇ ਵੱਲੋਂ ਤੇ ਖਨੌਰੀ ਮੋਰਚੇ ਵੱਲੋਂ ਸਾਨੂੰ ਅੱਜ ਆਰਡਰ ਆਇਆ ਦਸ ਤਰੀਕ ਦਾ, ਜੋ ਦੋਵਾਂ ਫੋਰਮਾਂ ਦਾ ਆਰਡਰ ਹੈ ਵੀ ਪਿੰਡ ਪਿੰਡ ਦੇ ਵਿੱਚ ਪੁਤਲੇ ਫੂਕਣੇ ਆ ਮੋਦੀ ਸਰਕਾਰ ਦੇ, ਜੋ ਇਹਨਾਂ ਮੋਦੀ ਸਰਕਾਰ ਨੇ ਕਾਲੇ ਕਾਨੂੰਨ ਕੱਢੇ ਆ, ਉਹਨਾਂ ਨੂੰ ਅਸੀਂ ਰੱਦ ਕਰਦੇ ਹਾਂ। ਉਹਨਾਂ ਦੇ ਨਾਲ ਸਾਡੀ ਤੁਹਾਡੀ ਕੋਈ ਸਹਿਮਤੀ ਨਹੀਂ ਜੀ। ਅਸੀਂ ਫੁੱਲ ਜ਼ੋਰ ਸਰਕਾਰ ਦੇ ਅੱਗੇ ਅਪੀਲ ਕਰਦੇ ਹਾਂ, ਜੋ ਵੀ ਕਿਸਾਨਾਂ ਦੀਆਂ ਮੰਗਾਂ ਹੈ ਇਹ ਛੇਤੀ ਤੋਂ ਛੇਤੀ ਮੰਨੀਆਂ ਜਾਣ, ਨਹੀਂ ਤਾਂ ਅਸੀਂ ਹੋਰ ਵੀ ਇਸ ਸੰਘਰਸ਼ ਨੂੰ ਤਿੱਖਾ ਕਰਾਂਗੇ। ਇਹ ਸਾਡੇ ਜੋ ਹੁਕਮ ਲਾਇਆ ਆਗੂਆਂ ਨੇ, ਕਿਸਾਨ ਸੰਘਰਸ਼ ਕਮੇਟੀ ਨੇ, ਇਹ ਸਾਡੇ ਜੂਨ ਦੇ ਜੋ ਵੀ ਸਿੰਘ ਆ ਸਾਰੇ ਇੱਥੇ ਅਮਰਕੋਟ ਦੇ ਵਿੱਚ ਆਏ ਆ ਤੇ ਸਾਰਿਆਂ ਨੂੰ ਹੀ ਅਸੀਂ ਰਲ ਕੇ ਦੋਵੇਂ ਫੋਰਮਾਂ ਅਸੀਂ ਅੱਜ ਜੋ ਦਸ ਤਰੀਕ ਦਾ ਪ੍ਰੋਗਰਾਮ ਲਿਖਿਆ ਸੀ ਉਹਨੂੰ ਸਿਰੇ ਚੜ੍ਹਾ ਰਹੇ ਹਾਂ। ਇਸ ਕਰਕੇ ਸਰਕਾਰ ਦੇ ਅੱਗੇ ਫੁੱਲ ਜ਼ੋਰ ਅਪੀਲ ਕਰਦੇ ਹਾਂ, ਛੇਤੀ ਤੋਂ ਛੇਤੀ ਸਾਡੀਆਂ ਮੰਗਾਂ ਨੂੰ ਮੰਨਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੂੰ ਮਰਨ ਵਰਤ ਤੇ ਬੈਠੇ ਹੋਏ ਨੂੰ ਅੱਜ ਛਿਆਲੀ ਦਿਨ ਹੋ ਚੁੱਕੇ ਨੇ। ਸੈਂਟਰ ਸਰਕਾਰ ਬਿਲਕੁਲ ਕੁੰਭਕਰਨ ਦੀ ਨੀਂਦ ਸੁੱਤੀ ਹੋਈ ਆ। ਅੱਜ ਅਮਰਕੋਟ ਦਾਣਾ ਮੰਡੀ ਦੇ ਵਿੱਚ ਅਸੀਂ ਇਕੱਠੇ ਹੋ ਕੇ ਕਿਸਾਨ ਸੰਘਰਸ਼ ਕਮੇਟੀ ਕਮਾ- ਕਮਾ- ਪੰਜਾਬ ਕੋਟਬੁੱਢਾ ਜਥੇਬੰਦੀ, ਕਿਸਾਨ ਭਾਰਤੀ ਕਿਸਾਨ ਯੂਨੀਅਨ ਬਾਬੇ ਡੱਲੇਵਾਲ ਦੀ ਜਥੇਬੰਦੀ ਅੱਜ ਰਲ ਕੇ ਅਮਰਕੋਟ ਚੌਂਕ ਦੇ ਵਿੱਚ ਮੋਦੀ ਸਰਕਾਰ ਦਾ ਪੁਤਲਾ ਫੂਕਾਂਗੇ, ਜੋ ਕਿ ਸਰਕਾਰ ਨੂੰ ਪਤਾ ਚੱਲ ਜਾਵੇ ਕਿ ਕਿਸਾਨ ਅਜੇ ਜਾਗਦੇ ਨੇ। ਇੱਕ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਆ ਕਿ ਅੱਜ ਜਿੰਨੀਆਂ ਵੀ ਸਾਡੀਆਂ ਕਿਸਾਨ ਜਥੇਬੰਦੀਆਂ ਨੇ ਪੰਜਾਬ ਦੇ ਵਿੱਚ, ਪੂਰੇ ਭਾਰਤ ਦੇ ਵਿੱਚ, ਸਾਰੀਆਂ ਅੱਜ ਇੱਕ ਮੰਚ ਦੇ ਉੱਤੇ ਇਕੱਠੀਆਂ ਨੇ। ਮੈਂ ਸਾਰਿਆਂ ਨੂੰ ਇਕੱਠੇ ਹੋਣ ਤੇ, ਇਕੱਠੇ ਸੰਘਰਸ਼ ਕਰਨ ਤੇ ਵਧਾਈ ਦਿੰਦਾ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।